ਮੇਰਾ ਵੀਰ, ਤੂੰ ਵੀਡੀਓ ਦੇਖ ਰਿਹਾ ਹਨਾ? ਵਾਹ ਬਈ ਵਾਹ, ਤੂੰ ਬੜੇ ਟਿਕ ਕੇ ਵੀਡੀਓ ਵੇਖ ਕੇ ਜਾਣੀ ਹੈ। ਮੈਨੂੰ ਪਤਾ ਹੈ ਵੀ ਤੂੰ ਜਿਹੜੀ ਵੀਡੀਓ ਦੇਖੇਂਗਾ ਨਾ ਤੇ ਤੇਰੇ ਤੇ ਅਸਰ ਜ਼ਰੂਰ ਹੋਏਗਾ। ਜਿਹੜੀ ਮੈਂ ਗੱਲ ਤੇਰੇ ਨਾਲ ਅੱਜ ਕਰਨ ਲੱਗਾ ਨਾ, ਜਿਹੜਾ ਮੇਰਾ ਭਰਾ ਤੂੰ ਵੀਡੀਓ ਦੇਖ ਰਿਹਾ, ਮੇਰੀ ਭੈਣ ਵੀਡੀਓ ਦੇਖ ਰਹੀ ਹੈ, ਮੇਰਾ ਮਾਂ, ਮੇਰੇ ਪਿਤਾ ਸਮਾਨ ਕੋਈ ਵੀਡੀਓ ਦੇਖ ਰਿਹਾ, ਤੂੰ ਚੇਤੇ ਰੱਖੀਂ, ਜਦੋਂ ਤੁਹਾਡੇ ਨਾਲ ਕੋਈ ਚੰਗਾ ਕਰਦਾ ਹੈ, ਤੁਸੀਂ ਕਹਿੰਦੇ ਹੋ ਵੀ ਇਹ ਮੇਰੇ ਨਾਲ ਖੜਿਆ ਤੇ ਮੈਂ ਇਹਦੇ ਨਾਲ ਖੜਨਾ, ਮੈਂ ਇਹਦੇ ਵਾਸਤੇ ਜਾਨ ਦੇ ਦਿਆਂਗਾ। ਤੇ ਕੱਲ੍ਹ ਨੂੰ ਹੈ ਇੱਕ ਅਪ੍ਰੈਲ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਰਾ ਸਰਬੰਸ ਤੁਹਾਡੇ ਤੋਂ ਕੁਰਬਾਨ ਕੀਤਾ ਹੈ। ਤੇ ਤੁਸੀਂ ਨਾ ਹੁਣ ਪਤਾ ਕੀ ਕਰਨਾ ਹੈ? ਤੇਰਾਂ ਦਿਨ ਮੇਰੇ ਵੀਰ ਤੂੰ ਸ਼ਰਾਬ ਨਹੀਂ ਪੀਣੀ, ਤੂੰ ਤੇਰਾਂ ਦਿਨ ਨਾਈ ਕੋਲ ਨਹੀਂ ਜਾਣਾ, ਤੂੰ ਤੇਰਾਂ ਦਿਨ ਕੇਸ ਨਹੀਂ ਕਤਲ ਕਰਨੇ, ਤੂੰ ਤੇਰਾਂ ਦਿਨ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾ ਕੇ ਬਹਿਣਾ। ਬਸ ਤੂੰ ਉਹਦਾ ਧੰਨਵਾਦ ਕਰਨਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ, ਕਿਉਂਕਿ ਵਿਸਾਖੀ ਆ ਰਹੀ ਹੈ ਤੇਰਾਂ ਅਪ੍ਰੈਲ ਦੀ। ਤੇਰਾਂ ਦਿਨ ਤੂੰ ਗੁਰੂ ਗੋਬਿੰਦ ਸਿੰਘ ਨੂੰ ਮੁਖਾਤਬ ਹੋ ਜਾ ਤੇ ਮੈਂ ਤੇਰੇ ਨਾਲ ਵਾਅਦਾ ਕਰਦਾ ਵਾਂ, ਤੇਰਾ ਸਾਰੀ ਜ਼ਿੰਦਗੀ ਨਾ ਦਾਰੂ ਪੀਣ ਨੂੰ ਦਿਲ ਕਰੇਗਾ, ਨਾ ਕੇਸ ਕਤਲ ਕਰਾਉਣ ਨੂੰ ਦਿਲ ਕਰੇਗਾ। ਬਸ ਇੱਕ ਵਾਰੀ ਤੂੰ ਅੱਜ ਪ੍ਰਣ ਕਰ ਲਾ ਕਿ ਕੱਲ੍ਹ ਇੱਕ ਅਪ੍ਰੈਲ ਤੋਂ ਲੈ ਕੇ ਰੋਜ਼ਾਨਾ ਇੱਕ ਜਪਜੀ ਸਾਹਿਬ ਦਾ ਪਾਠ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੈਂ ਤੁਹਾਨੂੰ ਸਮਰਪਿਤ ਹੋ ਕੇ ਕਰਨਾ, ਤੇਰੀ ਜ਼ਿੰਦਗੀ ਬਦਲ ਜਾਏਗੀ। ਤੇ ਜੇ ਚੰਗੀ ਲੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਉਹਨਾਂ ਨੂੰ ਸ਼ੇਅਰ ਕਰਿਓ ਜਿਹੜੇ ਵਿਚਾਰੇ ਨਸ਼ਿਆਂ ਦੇ ਵਿੱਚ ਗਲਤ ਹੋਏ ਪਏ ਨੇ, ਜਿਹੜੇ ਵਿਚਾਰੇ ਪਤਿਤ ਹੋਏ ਪਏ ਨੇ, ਉਹਨਾਂ ਨੂੰ ਜ਼ਰੂਰ ਇਹ ਵੀਡੀਓ ਸ਼ੇਅਰ ਕਰਿਓ, ਕੋਈ ਸਿੱਖੀ ਨਾਲ ਜੁੜ ਜਾਏ, ਕੋਈ ਨਸ਼ਿਆਂ ਤੋਂ ਦੂਰ ਹੋ ਜਾਏ।